Kanchankumari ਦੀ ਮੌਤ ਤੋਂ ਬਾਅਦ ਮੇਰੇ ਜ਼ਿਹਨ ਦੇ ਵਿੱਚ ਬਹੁਤ ਸਵਾਲ ਉੱਠ ਰਹੇ ਨੇ। ਸਭ ਤੋਂ ਪਹਿਲਾਂ ਕਿ ਗੰਦ ਬਹੁਤ ਲੋਕ ਪਾ ਰਹੇ ਨੇ, ਤਾਂ ਸਿਰਫ ਕਮਲ ਨੂੰ ਹੀ ਕਿਉਂ ਚੁਣਿਆ ਗਿਆ? ਦੂਜਾ ਕਿ ਉਸ ਨੂੰ ਮੌਤ ਦੇ ਘਾਟ ਉਤਾਰਨਾ ਹੀ ਆਖਰੀ ਚੋਇਸ ਰਹਿ ਗਈ ਸੀਗੀ। ਤੇ ਤੀਸਰਾ, ਭਾਈ ਮਹਿਰੋਂ ਜੀ ਦੇਸ਼ ਛੱਡ ਕੇ ਕਿਉਂ ਚਲੇ ਗਏ? ਹਾਂ, ਮੈਂ ਮੰਨਦੀ ਹਾਂ ਕਿ 89, 90% ਲੋਕ ਉਹਦੇ ਹੱਕ 'ਚ ਵੀਡੀਓ ਪਾ ਰਹੇ ਨੇ, ਕਿਉਂਕਿ ਸਾਰੇ ਹਾਂ ਹਾਂ ਕਰ ਰਹੇ ਨੇ, ਤਾਂ ਮੈਨੂੰ ਲੱਗਦਾ ਅੱਧੇ ਤੋਂ ਵੱਧ ਲੋਕ ਤਾਂ ਪਿੱਛੇ ਪਿੱਛੇ ਹਾਂ ਹਾਂ ਕਰ ਰਹੇ ਨੇ। ਖੈਰ, ਮੈਂ ਹਮੇਸ਼ਾ ਉਹੀ ਗੱਲ ਕੀਤੀ ਹੈ ਜੋ ਮੇਰੇ ਦਿਲ 'ਚ ਹੁੰਦੀ ਆ, ਤੇ ਮੈਂ ਆਪਣੀ ਗੱਲ ਕਹਿਣ ਤੋਂ ਪਿੱਛੇ ਨਹੀਂ ਹਟੂੰਗੀ। ਮੈਨੂੰ ਲੱਗਦਾ ਭਾਈ ਮਹਿਰੋਂ ਜੀ ਨੇ ਜੋ ਕੀਤਾ, ਉਹ ਕਾਫੀ ਹੱਦ ਤੱਕ ਸਹੀ ਆ, ਪਰ ਪੂਰਾ ਸਹੀ ਨਹੀਂ ਆ। ਮੈਂ ਕਿਸੇ ਦੀ ਮੌਤ ਦਾ ਜਸ਼ਨ ਨਹੀਂ ਮਨਾ ਸਕਦੀ। ਮੈਨੂੰ ਲੱਖ ਗਾਲਾਂ ਵੀ ਪੈਣਗੀਆਂ, ਮੈਨੂੰ ਕੋਈ ਚਿੰਤਾ ਨਹੀਂ, ਕਿਉਂਕਿ ਮੈਂ ਇਹ ਮੰਨਦੀ ਹਾਂ ਕਿ ਭਾਈ ਮਹਿਰੋਂ ਜੀ ਉਹਦੀਆਂ ਲੱਤਾਂ ਵੱਢ ਦਿੰਦੇ ਜਾਂ ਬਾਹਾਂ ਵੱਢ ਦਿੰਦੇ, ਜੇ ਜ਼ਿਆਦਾ ਸੀ ਤਾਂ ਉਹਦੀ ਜੀਭ ਵੱਢ ਦਿੰਦੇ। ਖੈਰ, ਵੈਸੇ ਤਾਂ ਇਹ ਵੀ ਗਲਤ ਹੀ ਸੀਗਾ, ਬਟ ਜੇ ਤੁਸੀਂ ਆਪਣੀ ਕੌਮ ਦੇ ਲਈ ਕੁਛ ਕਰਨਾ ਹੀ ਸੀ ਤਾਂ ਕੁਛ ਇੱਦਾਂ ਦਾ ਕਰਦੇ ਕਿ ਉਹ ਆਪਣੀ ਜਾਨ ਤੋਂ ਨਾ ਜਾਂਦੀ, ਕਿਉਂਕਿ ਵਾਹਿਗੁਰੂ ਜੀ ਨੇ ਆਪਾਂ ਨੂੰ ਜਾਨ ਲੈਣ ਦਾ ਹੱਕ ਤਾਂ ਨਹੀਂ ਦਿੱਤਾ। ਤੇ ਦੂਜੇ ਸਵਾਲ ਦਾ ਜਵਾਬ ਮੈਂ ਖੁਦ ਨੂੰ ਬਾਰ-ਬਾਰ ਇਹੀ ਦੇਣਾ ਚਾਹੁੰਦੀ ਹਾਂ ਕਿ ਕੀ ਇਕੱਲਾ ਕਮਲ ਨੇ ਗੰਦ ਪਾਇਆ ਹੋਇਆ ਸੀਗਾ? ਕਿਉਂਕਿ ਕਿੰਨੇ ਜ਼ਿਆਦਾ ਇੱਦਾਂ ਦੇ ਲੋਕ ਆ ਪੰਜਾਬ ਦੇ ਵਿੱਚ ਜਿਹੜੇ ਗੰਦ ਪਾਉਂਦੇ ਆ ਤੇ ਸ਼ਰੇਆਮ ਪਾਉਂਦੇ ਆ, ਬਟ ਭਾਈ ਜੀ ਨੇ ਇਹਨੂੰ ਹੀ ਨਿਸ਼ਾਨਾ ਬੰਨਿਆ। ਜੇ ਮੇਰਾ ਦਿਮਾਗ, ਮੈਂ ਤੁਹਾਨੂੰ ਦੱਸਾਂ ਕਿ ਮੇਰਾ ਦਿਮਾਗ ਮੈਨੂੰ ਕੀ ਸਵਾਲ ਦਾ ਜਵਾਬ ਦਿੰਦਾ, ਤਾਂ ਮੈਂ ਸ਼ੇਅਰ ਜ਼ਰੂਰ ਕਰੂੰਗੀ। ਮੈਨੂੰ ਮਾਫ ਕਰਿਓ, ਬਟ ਮੈਨੂੰ ਇੰਜ ਲੱਗਦਾ ਕਿ ਭਾਈ ਜੀ ਨੇ ਇਹਨੂੰ ਇਸ ਲਈ ਚੁਣਿਆ ਕਿਉਂਕਿ ਇਹਦੇ ਅੱਗੇ ਪਿੱਛੇ ਕੋਈ ਨਹੀਂ ਸੀ, ਇਹਦਾ ਸਾਥ ਦੇਣ ਵਾਲਾ ਕੋਈ ਨਹੀਂ ਸੀ, ਇਹ ਇਕੱਲੀ ਹੋਈ ਸੀ। ਤੇ ਇਹਦੇ ਹੱਕ 'ਚ ਆ ਕੇ ਖੜ੍ਹ ਕੇ ਕੋਈ ਸਵਾਲ ਜਵਾਬ ਕਿਸੇ ਨੇ ਨਹੀਂ ਕੀਤੇ। ਗਰੀਬ ਪਰਿਵਾਰ ਆ ਤੇ ਜੱਦੀ ਪਿੰਡ ਉਹਨਾਂ ਦਾ ਇੱਥੇ ਕੋਈ ਨਹੀਂ, ਖਾਨਦਾਨ ਵੀ ਇੱਥੇ ਨੇੜੇ ਤੇੜੇ ਕੋਈ ਨਹੀਂ, ਬਾਹਰੋਂ ਆ ਕੇ ਇੱਥੇ ਵਸੇ ਉਹ ਲੋਕ ਸੀਗੇ। ਕਮਲ ਨੇ ਬਹੁਤ ਗਲਤੀਆਂ ਕੀਤੀਆਂ। ਮੈਂ ਬਾਰ-ਬਾਰ ਕਮਲ ਇਸ ਲਈ ਕਹਿ ਰਹੀ ਹਾਂ ਕਿਉਂਕਿ I don't know, ਉਹਦਾ ਨਾਮ ਕੰਚਨ, ਮੈਂ ਕੋਈ ਬੇਅਦਬੀ ਨਹੀਂ ਕਰਨਾ ਚਾਹੁੰਦੀ ਪੰਜਾਬੀ ਦੀ ਜਾਂ ਪੰਜਾਬੀ ਭਾਸ਼ਾ ਦੀ ਜਾਂ ਪੰਜਾਬੀਅਤ ਦੀ, ਬਟ ਉਹਦਾ ਜਿਹੜਾ ਨਾਮ ਆ ਨਾ ਕਮਲ, it's like easy to say, ਹੈ ਨਾ? ਮੈਂ ਸਿਰਫ ਤਾਂ ਬਾਰ-ਬਾਰ ਕਹਿ ਰਹੀ ਹਾਂ। ਐਨੀਵੇਜ਼, ਮੈਂ ਅਗੇਨ ਉਹੀ ਟੌਪਿਕ ਤੇ ਆਉਣੀ ਆ ਕਿ ਭਾਈ ਮਹਿਰੋਂ ਜੀ ਨੇ ਜੇ ਉਹਨੂੰ ਸੋਧਣਾ ਹੀ ਸੀਗਾ ਤਾਂ ਸੋਧਣ ਦੇ ਹੋਰ ਤਰੀਕੇ ਸੀ। ਮੈਨੂੰ ਲੱਗਦਾ ਭਾਈ ਜੀ ਨੇ ਇੱਕ ਐਗਜ਼ਾਮਪਲ ਸੈੱਟ ਕਰਨੀ ਚਾਹੀ ਕਿ ਇਹਨੂੰ ਮਾਰ ਦਿੰਦੇ ਆ, ਬਾਕੀ ਆਪੇ ਹਟ ਜਾਣਗੀਆਂ ਜਾਂ ਥੋੜ੍ਹੀ ਦੇਰ ਲਈ ਠੱਲਰ ਪੈ ਜੂਗੀ। ਬਾਕੀ ਤੁਸੀਂ ਆਪਣੇ ਆਪਣੇ ਕਮੈਂਟਸ ਦੇ ਵਿੱਚ ਜ਼ਰੂਰ ਲਿਖਿਓ।
ਮੈਨੂੰ ਸਮਝ ਨਹੀਂ ਆ ਰਹੀ ਪੰਜਾਬ 'ਚ ਕੀ ਚੱਲਦਾ। ਓਨੈਸਟਲੀ ਮੈਂ ਖੁਸ਼ ਨਹੀਂ ਆ। ਮੈਨੂੰ ਉਹਦੀ ਮਰਨ ਦੀ ਖਬਰ ਸੁਣ ਕੇ ਕੋਈ ਖੁਸ਼ੀ ਨਹੀਂ ਹੋਈ। ਨਾ ਹੀ ਮੈਂ ਇਹ ਕਹੂੰਗੀ ਕਿ ਓਹੋ ਗੰਦ ਮੁੱਕ ਗਿਆ, ਸੋਧਾ ਲਾਤਾ। ਨਹੀਂ, ਮੈਂ ਨਹੀਂ ਕਹਿ ਪਾ ਰਹੀ। ਮੈਂ ਪਿਛਲੇ 3-4 ਦਿਨਾਂ ਤੋਂ ਸੋਚ ਰਹੀ ਹਾਂ ਕਿ ਮੈਂ ਪ੍ਰੋਸੈਸ ਕਰ ਰਹੀ ਹਾਂ ਆਪਣੇ ਦਿਮਾਗ 'ਚ ਇਸ ਚੀਜ਼ ਨੂੰ। ਮੈਂ ਸਾਰੀ ਵੀਡੀਓਜ਼ ਦੇਖੀ, ਮੈਂ ਭਾਈ ਜੀ ਦੀਆਂ ਗੱਲਾਂ ਸੁਣੀਆਂ ਕਿ ਉਹ ਬੱਚਿਆਂ ਤੱਕ ਪਹੁੰਚ ਚੁੱਕੀ ਸੀਗੀ ਨਾ, ਉਹ ਸਾਰੀਆਂ ਗੱਲਾਂ ਨਾਲ ਮੈਂ ਸਹਿਮਤ ਹਾਂ। ਮੈਂ ਉਹਨਾਂ ਦੀ ਜਿਹੜੀ ਫਿਕਰ ਆ ਪੰਜਾਬ ਲਈ, ਉਹਦੇ ਨਾਲ ਵੀ ਮੈਂ ਉਹਨਾਂ ਦਾ ਜਿਹੜਾ ਕੰਸਰਨ ਆ ਉਹ ਮੈਂ ਅੰਡਰਸਟੈਂਡ ਕੀਤਾ ਤੇ ਮੈਂ ਕਰਦੀ ਵੀ ਹਾਂ, ਮੈਂ ਰਿਲੇਟ ਵੀ ਕਰਦੀ ਹਾਂ ਉਹਨਾਂ ਦੇ ਥਾਟਸ ਨਾਲ। ਬਸ ਮੈਨੂੰ ਪਤਾ ਨਹੀਂ ਕਿਉਂ ਕਿਤੇ ਨਾ ਕਿਤੇ ਥੋੜਾ ਜਿਹਾ ਅਜੀਬ ਲੱਗ ਰਿਹਾ ਕਿ ਉਹਦੀ ਜ਼ਿੰਦਗੀ ਚਲੀ ਗਈ, ਉਸ ਬੇਵਕੂਫ ਔਰਤ ਨੇ ਆਪਣੀ ਜ਼ਿੰਦਗੀ ਗਵਾ ਲਈ। ਪਿੱਛੇ ਉਹਦੀ ਮਾਂ ਰੋਊਗੀ ਤੇ ਉਹਦੀਆਂ ਦੋ ਭੈਣਾਂ। I don't know. ਉਹ ਕੰਟੈਂਟ ਦੇ ਚੱਕਰ 'ਚ, ਵਿਊਜ਼ ਦੇ ਚੱਕਰ 'ਚ ਅੱਗੇ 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 ਵੱਧਦੀ ਵੱਧਦੀ ਉਹਨੇ ਆਪਣੀ ਜ਼ਿੰਦਗੀ ਗਵਾ ਲਈ। ਮੈਨੂੰ ਇਸ ਚੀਜ਼ ਦਾ ਦੁੱਖ ਆ।